ਵਿੱਚ ਵੱਖਰੇ ਰਿਕਾਰਡ ਕਹਿੰਦੇ ਮੇਰੇ ਵੀਰੋ ਮਾਝੇ ਦੀ ਧਰਤੀ ਹੈ। ਆਓ ਇਸ ਵੇਲੇ ਗੱਭਰੂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਜਾਫੀਆਂ ਨੂੰ ਰੇਡ ਪਾਉਣੀ ਪੈ ਗਈ ਹੈ। ਆਓ ਦੇਖਦੇ ਆ ਲੱਧੂ ਵਾਲੀ ਹੈ, ਦੋ ਕੰਮ ਕਰ ਰਿਹਾ। ਆਓ ਕਰਨ ਪੱਖਰ ਵੱਡੀਏ ਤੇ ਪ੍ਰੀਤ ਇਸ ਵੇਲੇ।
ਏ ਲੱਧੂ ਵਾਲਾ, ਲੱਧੂ ਵਾਲਾ, ਲੱਧੂ। ਜੇ ਬਰਾੜ ਨੂੰ ਚੰਗੇ ਪ੍ਰਮੋਟਰ ਦਾ ਹੱਥ ਫਿਰ ਗਿਆ, ਵਿਦੇਸ਼ਾਂ ਦੇ ਵਿੱਚ ਸ਼ਹਿਰ ਹੋ ਗਈ।
ਲਓ ਏ ਆਓ ਲੱਖਾਂ ਤੇ ਦੁਲਟ, ਲੱਖਾਂ ਤੇ ਦੁਲਟ, ਤਾੜੀਆਂ ਤਾੜੀਆਂ ਵੱਜਣੀਆਂ। ਪਰ ਨਹੀਂ ਲੱਗਦੀ ਹੈ।
62 ਕਿਲੋ ਬੰਦ ਕਰਤੀ, ਬੰਦ ਕਰਤੀ।
ਆਓ ਇਸ ਵੇਲੇ ਮੇਰੇ ਵੀਰੋ ਪ੍ਰੀਤ ਆ ਗਿਆ।
ਹੈਲੋ ਲੱਖੇ ਬੁੱਟਰ ਬਖੂਆ ਤੇ ਜੰਡਾਂ ਵਾਲਾ, ਜੈਤੋ ਤੇ ਕਲੇਰ, ਇਹ 62 ਕਿਲੋ ਦੀਆਂ ਚਾਰੇ ਟੀਮਾਂ ਗਰਾਊਂਡ 'ਚ ਆ ਜਾਣ। ਇਹ ਪ੍ਰੀਤ ਕਬੱਡੀ ਪਾ ਰਿਹਾ ਹੈ, ਉਹ ਬੱਲੇ ਬੱਲੇ ਹੋ ਗਈ ਹੈ, ਜਿਵੇਂ ਲੱਖੇ ਨੇ ਪਹਿਲਾਂ ਕਿਹਾ ਨਾ, ਆਹ ਰੇਡਰਾਂ ਨੇ ਰੇਡ ਪਾਉਣੀ।
ਲੈ ਵੀ ਪ੍ਰਕਾਸ਼ ਫੌਜੀ।
ਕਹਿੰਦੇ ਬੱਲੇ ਬੱਲੇ ਆ ਮਾਝੇ ਦੇ ਮਝੈਲ ਨੇ ਕੌਡੀ ਪਾਤੀ ਐ। ਇਹ ਪ੍ਰੀਤ ਆ ਲੱਧੂ ਵਾਲੀ ਆ, ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਵਾਕਿਆ ਕਹਿੰਦੇ ਅਣਖੀ ਮਾਝੇ ਦੇ, ਅਣਖੀ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਲੱਭਿਆਂ ਲੱਭਦੀ ਨਹੀਂ ਮਲਵਈਆਂ ਵਰਗੀ ਯਾਰੀ, ਲੱਭਿਆਂ ਲੱਭਦੀ ਨਹੀਂ ਉਹ ਮਲਵਈਆਂ ਵਰਗੀ ਯਾਰੀ। ਇੱਕ ਪ੍ਰੀਤ ਦੇ ਨਾਂ ਦੀ ਤਾੜੀ ਮਾਰ ਕੇ ਦੱਸਿਓ ਜਿਹਨੇ ਮੈਚ ਕੱਢਿਆ।
ਲਓ ਮੈਚ ਸਮਾਪਤ ਹੈ।